ਵਿਹੜਿਆਂ 'ਚ ਡਹਿੰਦੇ ਉਦੋਂ ਮੰਜੇ ਇੱਕੋ ਲੈਨ 'ਚ ਸੀ, ਪਰ ਹੁਣ ਸਾਰਾ ਕੁਝ ਅੱਡ ਹੋ ਗਿਆ।
ਹਾਂਜੀ ਦੋਸਤੋ, ਆਹ ਬਹੁਤ ਹੀ ਸੋਹਣੀ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ। ਤਾਂ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ 10 ਸਾਲ ਪੁਰਾਣੀ ਕੰਧ, ਜੋ ਕਿ ਇਹਨਾਂ ਦੋਵਾਂ ਪਰਿਵਾਰਾਂ ਦੇ ਪਿਆਰ ਦੇ ਵਿੱਚ ਇੱਕ ਦਰਾੜ ਸੀ, ਤਾਂ ਉਹ ਅੱਜ 10 ਸਾਲਾਂ ਬਾਅਦ ਇਹਨਾਂ ਦੋਵਾਂ ਪਰਿਵਾਰਾਂ ਨੇ ਉਹ ਖਤਮ ਕਰ ਦਿੱਤੀ ਹੈ ਤੇ ਹੁਣ ਇਹ ਪਰਿਵਾਰ ਖੁਸ਼ੀ-ਖੁਸ਼ੀ ਇਕੱਠੇ ਹੀ ਰਹਿ ਰਹੇ ਨੇ। ਤਾਂ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਦੋਵੇਂ ਹੀ ਪਰਿਵਾਰ ਕੰਧ ਨੂੰ ਢਾਉਣ ਵੇਲੇ ਕਿੰਨੇ ਖੁਸ਼ ਨਜ਼ਰ ਆ ਰਹੇ ਨੇ। ਤੇ ਦੋਸਤੋ, ਜੋ ਇਸ ਵੀਡੀਓ ਦੇ ਪ੍ਰਤੀ ਕਮੈਂਟ ਆਏ, ਆਓ ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਚੰਦ ਕਮੈਂਟਾਂ ਦੇ ਵੱਲ। ਇੱਕ ਵੀਰ ਨੇ ਲਿਖਿਆ ਹੈ, ਬਹੁਤ ਵਧੀਆ ਕੰਮ ਕੀਤਾ ਬਾਈ, ਪਰਮਾਤਮਾ ਕਿਸੇ 'ਚ ਫਰਕ ਨਾ ਪੈਣ ਦੇਵੇ। ਤੇ ਦੂਜੇ ਵੀਰ ਨੇ ਲਿਖਿਆ ਕਿ ਬਹੁਤ ਵਧੀਆ ਭਰਾ, ਸਿਆਣੇ ਕਹਿੰਦੇ ਇਕੱਠ ਵਿੱਚ ਬਰਕਤ ਜ਼ਿਆਦਾ ਹੁੰਦੀ ਆ। ਤਾਂ ਤੀਜਾ ਵੀਰ ਲਿਖਦਾ ਹੈ ਕਿ ਆਪਸੀ ਸਾਂਝ ਬਣਾ ਕੇ ਰੱਖੋ, ਵਾਹਿਗੁਰੂ ਭਲਾ ਕਰਨ। ਤੇ ਚੌਥਾ ਵੀਰ ਲਿਖਦਾ ਕਿ ਬਹੁਤ ਵਧੀਆ ਵੀਰ, ਵਾਹਿਗੁਰੂ ਜੀ ਮਿਹਰ ਕਰਨ, ਸਭ ਰਲ ਮਿਲ ਕੇ ਰਹਿਣ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਜਰੂਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।